Pro Punjab TV ਤੇ ਤੁਹਾਡਾ ਸਵਾਗਤ ਹੈ। ਮੈਂ ਮਨਦੀਪ ਜੋਤ ਸਿੰਘ। ਇਸ ਵੇਲੇ ਦੀ ਵੱਡੀ ਖਬਰ ਆ ਰਹੀ ਹੈ New Zealand ਤੋਂ, ਜਿੱਥੇ ਪੰਜਾਬੀ ਮੁੰਡੇ ਦਾ ਕਤਲ ਕਰ ਦਿੱਤਾ ਗਿਆ। ਜੀ ਹਾਂ, ਦੱਸ ਦੇ ਕਿ New Zealand ਦੇ ਵਿੱਚ 25 ਸਾਲਾਂ ਦੇ ਪੰਜਾਬੀ ਮੁੰਡੇ ਦਾ ਕਤਲ ਕਰ ਦਿੱਤਾ ਗਿਆ। ਗੁਰਦਾਸਪੁਰ ਦੇ ਇੱਕ ਛੋਟੇ ਜਿਹੇ ਪਿੰਡ ਦਾ ਰਹਿਣ ਵਾਲਾ ਸੀ ਇਹ ਨੌਜਵਾਨ ਔਰ 25 ਸਾਲ, ਮਹਿਜ 25 ਸਾਲ ਇਸ ਦੀ ਉਮਰ ਦੱਸੀ ਜਾ ਰਹੀ ਹੈ ਤੇ New Zealand ਦੇ ਆਕਲੈਂਡ ਸ਼ਹਿਰ ਦੇ ਵਿੱਚ ਜੌਬ ਕਰਦਾ ਸੀ ਤੇ ਜਿੱਥੇ ਸਿਕਿਉਰਿਟੀ ਗਾਰਡ ਦੀ ਇਹ ਨੌਕਰੀ ਕਰਦਾ ਸੀ, ਉੱਥੇ ਇਸ ਦੀ ਲਾਸ਼ ਮਿਲੀ ਹੈ। ਤਾਂ ਦੇਖ ਸਕਦੇ ਹੋ, ਤਸਵੀਰਾਂ ਦਿਖਾ ਰਿਹਾ, ਮੌਕੇ ਦੀਆਂ ਤਸਵੀਰਾਂ ਨੇ ਜਿੱਥੋਂ ਲਾਸ਼ ਮਿਲੀ ਹੈ ਇਸ ਮੁੰਡੇ ਦੀ। ਔਰ ਰਮਨਦੀਪ ਸਿੰਘ ਇਸ ਨੌਜਵਾਨ ਦਾ ਨਾਮ ਹੈ। ਤਸਵੀਰ ਤੁਸੀਂ ਦੇਖ ਸਕਦੇ ਹੋ, ਰਮਨਦੀਪ ਸਿੰਘ ਦੀ ਤਸਵੀਰ ਵੀ ਤੁਹਾਨੂੰ ਦਿਖਾ ਰਿਹਾ। ਦੱਸ ਦਈਏ ਕਿ ਗੁਰਦਾਸਪੁਰ ਦੇ ਛੋਟੇ ਜਿਹੇ ਪਿੰਡ ਤੋਂ ਆ ਕੇ New Zealand ਜਾਂਦਾ ਹੈ, 12ਵੀਂ ਤੋਂ ਬਾਅਦ New Zealand ਜਾਂਦਾ ਤੇ ਉੱਥੇ ਕੰਮਕਾਰ ਕਰਦਾ, 5-6 ਸਾਲ ਰਹਿੰਦੇ ਨੂੰ ਹੋ ਗਏ ਤੇ ਹੁਣ ਜਿਹੜਾ ਅੱਧੀ ਰਾਤ ਨੂੰ ਉਸ ਨੂੰ ਕੋਈ ਕਤਲ ਕਰਕੇ ਤੁਰ ਜਾਂਦਾ। ਤਾਂ ਦੱਸ ਦਈਏ ਕਿ ਬਾਅਦ ਦੇ ਵਿੱਚ ਉਸ ਦੀ ਲਾਸ਼ ਬਰਾਮਦ ਹੁੰਦੀ ਹੈ। ਕੋਟਲੀ ਸ਼ਾਹਪੁਰ ਦਾ ਰਹਿਣ ਵਾਲਾ ਸੀ, ਗੁਰਦਾਸਪੁਰ ਦਾ ਪਿੰਡ ਹੈ ਕੋਟਲੀ ਸ਼ਾਹਪੁਰ, ਜਿੱਥੋਂ ਦਾ ਇਹ ਰਹਿਣ ਵਾਲਾ ਸੀ ਰਮਨਦੀਪ, ਜਿਸ ਦੀ ਹੱਤਿਆ ਕਰ ਦਿੱਤੀ ਗਈ ਹੈ। ਹਾਲਾਂਕਿ ਹੱਤਿਆ ਕਿਸ ਨੇ ਕੀਤੀ, ਕਿਉਂ ਕੀਤੀ, ਇਹਨਾਂ ਕਾਰਨਾਂ ਦਾ ਹਜੇ ਕੁਝ ਨਹੀਂ ਪਤਾ। ਪੁਲਿਸ ਕਹਿ ਰਹੀ ਹੈ ਕਿ ਸਭ ਜਾਂਚ ਦਾ ਵਿਸ਼ਾ, ਇਨਵੈਸਟੀਗੇਸ਼ਨ ਜਿਹੜੀ ਹੈ ਚੱਲ ਰਹੀ ਹੈ। ਇਨਵੈਸਟੀਗੇਸ਼ਨ ਤੋਂ ਬਾਅਦ ਹੀ ਪਤਾ ਲੱਗਿਆ ਕਿ ਆਖਰਕਾਰ ਕਿਉਂ ਹੱਤਿਆ ਕੀਤੀ ਗਈ। ਪਰ ਦੱਸ ਦਈਏ ਕਿ 12ਵੀਂ ਤੋਂ ਬਾਅਦ ਇਹ ਮੁੰਡਾ New Zealand ਦੇ ਵਿੱਚ ਜਾਂਦਾ ਰੋਜ਼ੀ ਰੋਟੀ ਕਮਾਉਣ ਦੇ ਲਈ, ਆਪਣੇ ਚੰਗੇ ਫਿਊਚਰ ਦੇ ਲਈ ਬਾਹਰਲੇ ਮੁਲਕਾਂ ਦੇ ਵਿੱਚ ਜਿਵੇਂ ਪੰਜਾਬੀ ਨੌਜਵਾਨ ਮੁੰਡੇ ਕੁੜੀਆਂ ਜਾ ਰਹੇ ਆ, ਪਰ ਉੱਥੋਂ ਹੀ ਹੁਣ ਖਬਰਾਂ ਆ ਰਹੀਆਂ ਨੇ ਉਹਨਾਂ ਦੀਆਂ ਮੌਤ ਦੀਆਂ। ਇਧਰੋਂ 15-20 ਲੱਖ ਰੁਪਇਆ ਲਾ ਕੇ ਪਹਿਲਾਂ ਮਾਪਿਓ ਭੇਜਦੇ ਆ, ਫਿਰ ਉਸੇ ਬੱਚੇ ਨੂੰ, ਉਸੇ ਬੱਚੇ ਦੀ ਲਾਸ਼ ਨੂੰ ਇੱਕ ਬਕਸੇ ਦੇ ਵਿੱਚ ਮੰਗਾਉਣ ਦੇ ਲਈ, ਜੋ ਕਿ ਇੱਕ ਮਿੱਟੀ ਬਣ ਚੁੱਕਿਆ ਹੁੰਦਾ ਉਸ ਸਮੇਂ ਤੱਕ, ਉਸ ਨੂੰ ਫਿਰ 15-20 ਲੱਖ ਰੁਪਇਆ ਮਾਪਿਆਂ ਨੂੰ ਦੇਣਾ ਪੈਂਦਾ। 40-45 ਲੱਖ ਦੇ ਵਿੱਚ ਨਾ ਤਾਂ ਉਹਨਾਂ ਦਾ ਧੀ ਪੁੱਤ ਵਾਪਸ ਆਉਂਦਾ ਤੇ ਨਾਲੇ ਜਿਹੜਾ ਉਹਨਾਂ ਦਾ ਰੁਪਇਆ ਵੀ ਲੱਗ ਜਾਂਦਾ। ਤਾਂ ਦੱਸ ਦਈਏ ਕਿ ਸੋਚਣਾ ਪਊਗਾ ਮਾਪਿਆਂ ਨੂੰ, ਪ੍ਰਵਾਸ ਜਿਸ ਵੱਡੇ ਪੱਧਰ ਦੇ ਉੱਪਰ ਪ੍ਰਵਾਸ ਹੋ ਰਿਹਾ ਹੈਗਾ, ਇਹ ਗੱਲਾਂ ਸੋਚਣ ਵਾਲੀਆਂ ਨੇ ਕਿ ਆਖਰਕਾਰ ਕਿਉਂ ਜਿਹੜਾ ਕ੍ਰਾਈਮ ਹੈ ਬਾਹਰਲੇ ਮੁਲਕਾਂ 'ਚ ਵੱਧ ਰਿਹਾ, ਕੀ ਕਾਰਨ ਹੈ, ਇਹਦੇ ਸਰਕਾਰਾਂ ਨੂੰ ਵੀ ਸੋਚਣਾ ਪਊਗਾ, ਕਿਉਂਕਿ ਨੌਜਵਾਨ ਦੀ ਉਮਰ ਜਿਹੜੀ ਹੈ ਮਹਿਜ 25 ਸਾਲ ਉਮਰ ਸੀ। ਇੱਥੋਂ ਤਾਂ ਨੌਜਵਾਨ ਇਹ ਕਹਿ ਕੇ ਜਾਂਦੇ ਆ ਕਿ ਪੰਜਾਬ ਦੇ ਵਿੱਚ ਤਾਂ ਅਸੀਂ ਸੇਫ ਨਹੀਂ ਆ, ਪਰ ਜਦੋਂ ਬਾਹਰਲੇ ਮੁਲਕਾਂ 'ਚ ਜਾ ਕੇ ਲਾਸ਼ਾਂ ਮਿਲਦੀਆਂ ਨੇ, ਫਿਰ ਉੱਥੇ ਵੀ ਸਵਾਲ ਜ਼ਰੂਰ ਖੜੇ ਹੁੰਦੇ ਆ ਕਿ ਆਖਰਕਾਰ ਇਹ ਕੀ ਹੋ ਰਿਹਾ, ਕਿਉਂ ਜਿਹੜਾ ਕਤਲ ਹੋ ਰਿਹਾ ਪੰਜਾਬੀ ਨੌਜਵਾਨ ਮੁੰਡੇ ਕੁੜੀਆਂ ਦੇ। ਤਾਂ ਦੱਸ ਦਈਏ ਕਿ ਗੁਰਦਾਸਪੁਰ ਦੇ ਪਿੰਡ ਕੋਟਲੀ ਸ਼ਾਹਪੁਰ ਦਾ ਰਹਿਣ ਵਾਲਾ ਸੀ ਰਮਨਦੀਪ, ਜਿਸ ਦੀ ਮੌਤ ਹੋ ਗਈ ਔਰ ਨੌਕਰੀ ਕਰਦੇ ਸਮੇਂ ਖਾਸ ਕਰਕੇ ਅੱਧੀ ਰਾਤ ਨੂੰ ਜਦੋਂ ਆਪਣੀ ਸਿਕਿਉਰਿਟੀ ਗਾਰਡ ਦੀ ਜੌਬ ਕਰ ਰਿਹਾ ਸੀ, ਉਸੇ ਥਾਂ ਦੇ ਉੱਪਰ ਉਸ ਦੀ ਜਿਹੜੀ ਆ ਲਾਸ਼ ਮਿਲਦੀ ਆ। ਤਾਂ ਦੱਸ ਦਈਏ ਕਿ ਲਾਸ਼ ਜਿੱਥੋਂ ਮਿਲਦੀ ਆ ਤੇ ਨਾਲ ਦੀ ਨਾਲ ਉਸਦਾ ਜਿਹੜਾ royal reserve park ਹੈ, ਜਿਸ ਦੇ ਨੇੜੇ ਉਹ ਇੱਕ ਕੰਪਨੀ ਦੇ ਵਿੱਚ ਬਤੌਰ ਸਿਕਿਉਰਿਟੀ ਗਾਰਡ ਜੌਬ ਕਰ ਰਿਹਾ ਸੀ, ਰਾਇਲ ਰਿਜ਼ਰਵ ਪਾਰਕ, ਉੱਥੇ ਜਿਹੜਾ ਇਸ ਦੀ ਮੌਤ ਹੋ ਜਾਂਦੀ ਹੈ, ਉੱਥੇ ਇਸ ਦੀ ਲਾਸ਼ ਮਿਲਦੀ ਹੈ ਤੇ ਲਾਸ਼ ਜਦੋਂ ਮਿਲਦੀ ਹੈ ਤਾਂ ਕਾਫੀ ਵੱਢ ਟੁੱਕ ਕੀਤੀ ਹੁੰਦੀ ਹੈ ਲਾਸ਼ ਦੀ। ਤਾਂ ਦੱਸ ਦਈਏ ਕਿ ਭੇਤ ਭਰੇ ਹਾਲਾਤਾਂ ਦੇ ਵਿੱਚ ਹੋਈ ਹੈ। ਹਾਲਾਂਕਿ ਪੁਲਿਸ ਕੁਝ ਵੀ ਕਹਿਣ ਤੋਂ ਗੁਰੇਜ਼ ਕਰ ਰਹੀ ਹੈ, ਇਨਵੈਸਟੀਗੇਸ਼ਨ ਦਾ ਵਿਸ਼ਾ ਪੁਲਿਸ ਇਹ ਗੱਲ ਕਹਿ ਰਹੀ ਹੈ, ਪਰ ਨੌਜਵਾਨ ਦੀ ਜਵਾਨੀ ਦੇ ਵਿੱਚ ਜਵਾਨੀ ਭਰ ਦੇ ਵਿੱਚ ਮੌਤ ਹੋ ਜਾਣੀ ਬਹੁਤ ਮੰਦਭਾਗਾ ਮਾਪਿਆਂ ਦੇ ਲਈ, ਕਿਉਂਕਿ ਜਿਨ੍ਹਾਂ ਨੇ ਆਪਣਾ ਪੁੱਤ ਤਾਂ ਭੇਜਿਆ ਹੋਵੇ ਬਾਹਰ ਕਿ ਪੰਜਾਬ ਦੇ ਵਿੱਚ ਕੰਮ ਨਹੀਂ ਹੈ, ਪੰਜਾਬ ਦੇ ਵਿੱਚ ਜੋ ਕਹਿੰਦੇ ਨੇ। ਹਾਲਾਂਕਿ ਜਿਹਨੇ ਕੰਮ ਕਰਨਾ ਉਹਨੂੰ ਸਭ ਤਾਂ ਕੰਮ ਜਿਹੜਾ ਸਭ ਜਗ੍ਹਾ ਦੇ ਉੱਪਰ ਮਿਲ ਜਾਂਦਾ। ਉਹਨੂੰ ਤੁਸੀਂ ਦੇਖ ਲਓ ਕੈਨੇਡਾ ਦੇ ਵਿੱਚ ਜਾ ਕੇ ਉੱਥੇ ਜੋ ਕੰਮ ਦੀ ਘਾਟ ਪਈ ਹੈ, ਕਿਵੇਂ ਇੱਕ ਇੱਕ ਦੋ ਦੋ ਨੌਕਰੀਆਂ ਨੂੰ ਜਿਹੜਾ ਉੱਥੇ ਹਜ਼ਾਰਾਂ ਦੀਆਂ ਗਿਣਤੀਆਂ ਦੇ ਵਿੱਚ ਲਾਈਨ ਲੱਗਦੀ ਹੈ ਮੁੰਡੇ ਕੁੜੀਆਂ ਦੀ। ਤਾਂ ਆਹ ਦੇਖ ਸਕਦੇ ਹੋ, ਇਹ ਉਹੀ ਜਿਹੜੇ ਤੁਹਾਨੂੰ ਸ਼ਾਟ ਦਿਖਾ ਰਹੇ, ਵੀਡੀਓ ਜਿਹੜੀ ਦਿਖਾ ਰਹੇ ਹਾਂ New Zealand ਦੇ ਉਹੀ ਪਾਰਕ ਦੀ, ਆਕਲੈਂਡ ਦੇ, ਜਿੱਥੇ ਇਹ ਮੁੰਡਾ ਬਤੌਰ ਸਿਕਿਉਰਿਟੀ ਗਾਰਡ ਜੌਬ ਕਰ ਰਿਹਾ ਸੀ। ਸਿਕਿਉਰਿਟੀ ਗਾਰਡ ਦੀ ਨੌਕਰੀ ਜਦੋਂ ਕਰ ਰਿਹਾ ਹੁੰਦਾ ਤਾਂ ਇਸ ਤੋਂ ਬਾਅਦ ਇਸ ਦੀ ਲਾਸ਼ ਮਿਲਦੀ ਹੈ। ਇਹ ਨਹੀਂ ਪਤਾ ਲੱਗਦਾ ਕਿ ਕੌਣ ਕਿਵੇਂ ਮਾਰ ਗਿਆ। ਹਾਲਾਂਕਿ ਭੇਤ ਭਰੇ ਹਾਲਾਤਾਂ ਦੇ ਵਿੱਚ ਇਸ ਦੀ ਲਾਸ਼ ਮਿਲੀ ਹੈ। ਰਮਨਦੀਪ ਸਿੰਘ ਜੋ ਕਿ ਗੁਰਦਾਸਪੁਰ ਦੇ ਪਿੰਡ ਕੋਟਲੀ ਸ਼ਾਹਪੁਰ ਦਾ ਰਹਿਣ ਵਾਲਾ ਸੀ, ਉਸ ਦੀ ਮੌਤ ਹੋ ਗਈ ਹੈ ਤੇ ਮਾਪਿਆਂ ਦਾ ਰੋ ਰੋ ਕੇ ਬੁਰਾ ਹਾਲ ਹੈ। ਇਕਲੌਤਾ ਪੁੱਤ ਸੀ ਮਾਪਿਆਂ ਦਾ। ਜੀ ਹਾਂ, ਦੱਸ ਦੇ ਕਿ ਇਕਲੌਤਾ ਪੁੱਤ ਸੀ ਮਾਪਿਆਂ ਦਾ ਤੇ ਉਸ ਦੀ ਹੁਣ New Zealand ਦੇ ਵਿੱਚ ਮੌਤ ਹੋ ਗਈ ਹੈ।